ਤੇ ਮੈਂ ਆਪਦੇ ਬਜ਼ੁਰਗਾਂ ਨੂੰ ਪੁੱਛਣਾ ਬਈ ਬਾਪੂ ਜੀ, ਇਹ ਕੌਣ ਹੈ? ਉਹਨਾਂ ਨੇ ਕਹਿਣਾ ਇਹ ਪਟਨਾ ਸਾਹਿਬ ਤੋਂ ਹੈ, ਇਹਨਾਂ ਨੂੰ ਪਟਨੀਏ ਸਿੱਖ ਕਿਹਾ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿੱਚ ਬਹੁਤ ਸਾਰੇ ਪਾਠੀ ਆਉਂਦੇ ਸੀ, ਉਹ ਰੌਲ ਲਾਉਂਦੇ ਸੀ ਇੱਥੇ। ਤੇ ਉਹਨਾਂ ਨਾਲ ਫਿਰ ਮੈਂ ਤੇ ਜਦ ਕਿ ਕਮੇਟੀ ਦੇ ਦੂਜੇ ਮੈਂਬਰ ਜਿਹੜੇ ਹੁੰਦੇ ਸੀ, ਉਹ ਉਹਨਾਂ ਨੂੰ ਕਹਿੰਦੇ ਸੀ ਨਾ ਇਹਨਾਂ ਨੂੰ ਰੌਲ ਨਾ ਦਿਓ, ਇਹ ਇਹਨਾਂ ਦੀ ਉਚਾਰਨ ਚੰਗਾ ਨਹੀਂ, ਇਹਨਾਂ ਦਾ ਫਲਾਣਾ ਚੰਗਾ ਨਹੀਂ, ਇਹਨਾਂ ਨੂੰ ਬਾਹਲਾ ਪਤਾ ਨਹੀਂ ਹੈਗਾ। ਪਰ ਜਦੋਂ ਮੈਂ ਉਹਨਾਂ ਦਾ ਸੰਪਰਕ ਕੀਤਾ, ਉਹਨਾਂ ਦੇ ਬਾਰੇ ਗੱਲਾਂ ਬਾਤਾਂ, ਉਹਨਾਂ ਬਾਰੇ ਜਾਣਕਾਰੀ ਲੈਣ ਲੈਣੀ ਸ਼ੁਰੂ ਕੀਤੀ, ਤਾਂ ਮੈਂ ਉਹਨਾਂ ਨੂੰ ਜ਼ਿਆਦਾ ਪ੍ਰੇਫਰ ਕਰਨ ਲੱਗਿਆ। ਜਿਹੜੇ ਪ੍ਰਚਾਰਕ ਸੀਗੇ, ਮੈਂ ਇਸ ਉਹਨਾਂ ਨੂੰ ਕਿਤੇ ਆਮ ਵੱਡੇ ਗੁਰਦੁਆਰਿਆਂ ਵਿੱਚ ਜਾਂ ਜਿੱਥੇ ਸਿੱਖ ਸੰਗਤ ਜਿਹੜੀ ਖਾਸ ਕਰ punjab ਵਾਲੀ ਵੱਸਦੀ ਆ, ਉੱਥੇ ਮੈਂ ਨਹੀਂ ਸੀ ਉਹਨਾਂ ਨੂੰ ਭੇਜਦਾ। ਇੱਥੇ ਕੇਂਦਰੀ ਸ੍ਰੀ ਗੁਰੂ Singh Sabha ਵੱਲੋਂ ਆਯੋਜਿਤ ਪੁਸਤਕ ਦੇ ਉੱਪਰ ਵਿਚਾਰ ਕਰਨ ਲਈ ਆਏ ਸਾਰੇ ਮੇਰੇ ਮੇਥੋਂ ਵੱਡੇ ਤੇ ਸਕਾਲਰਸ, ਸਾਡੇ ਪੰਥ ਦੇ ਵੱਡੀਆਂ ਹਸਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਜਿਵੇਂ ਤੁਰੀ ਹੈ, ਮੈਥੋਂ ਪਹਿਲਾਂ ਪ੍ਰੋਫੈਸਰ ਸ਼ਾਮ ਸਿੰਘ ਜੀ ਨੇ ਬੜੇ ਵਿਸਤਾਰਪੂਰਵਕ ਇਸ ਕਿਤਾਬ Exploring the Sikh Roots of Eastern India ਦੇ ਬਾਰੇ ਗੱਲ ਕੀਤੀ। ਉਸ ਤੋਂ ਬਾਅਦ ਡਾਕਟਰ ਗੁਰਦੇਵ ਸਿੰਘ ਹੁਣਾਂ ਨੇ ਵੀ ਇੱਕ ਆਪਦੇ ਤਰੀਕੇ ਨਾਲ ਉਹਦੀ ਕਾਫੀ ਗੱਲਾਂ ਜਿਹੜੀਆਂ ਕਾਫੀ ਪੱਖ ਰੱਖੇ। ਹੁਣ ਮੈਂ ਤੁਹਾਤੋਂ ਸੁਣਨ ਆਇਆ, ਜਿਹੜੇ ਹੋਰ ਸਕਾਲਰਸ ਵੀ ਹੈਗੇ ਨੇ ਜਿਨ੍ਹਾਂ ਨੇ ਕਿਤਾਬ ਬਾਰੇ ਬੋਲਣਾ ਹੈ, ਮੈਂ ਉਹਨਾਂ ਤੋਂ ਜਾਣਨਾ ਵੀ ਹੈ ਅਤੇ ਸੇਧ ਵੀ ਲੈਣੀ ਹੈ, ਕਿਉਂਕਿ ਬਹੁਤ ਗਲਤੀਆਂ ਵੀ ਹੋਣਗੀਆਂ, ਬਹੁਤ ਊਣਤਾਈਆਂ ਵੀ ਹੋਣਗੀਆਂ, ਅਤੇ ਇਸ ਕਰਕੇ। ਪਰ ਫਿਰ ਵੀ ਜਦੋਂ ਮੈਨੂੰ ਕਿਹਾ ਗਿਆ ਵੀ ਕਿਤਾਬ ਕਿਤਾਬ ਕਿਵੇਂ ਬਣੀ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ। ਪਹਿਲਾਂ ਜ ਮੈਂ ਛੇ ਛੋਟੇ ਹੁੰਦੇ ਹੀ ਕਲਕੱਤੇ ਵਿੱਚ ਕੁਛ ਸਿੱਖ ਦੇਖਦਾ ਹੁੰਦਾ ਸੀ, ਤਕਰੀਬਨ ਉਹਨਾਂ ਦੀ ਅੱਜ ਵੀ ਪੰਜ ਹਜ਼ਾਰ ਦੀ ਆਬਾਦੀ ਹੈ। ਅਤੇ ਮੈਂ ਆਪਦੇ ਬਜ਼ੁਰਗਾਂ ਨੂੰ ਪੁੱਛਣਾ ਬਈ ਬਾਪੂ ਜੀ, ਇਹ ਕੌਣ ਹੈ? ਉਹਨਾਂ ਨੇ ਕਹਿਣਾ ਇਹ ਪਟਨਾ ਸਾਹਿਬ ਤੋਂ ਹੈ, ਇਹਨਾਂ ਨੂੰ ਪਟਨੀਏ ਸਿੱਖ ਕਿਹਾ ਜਾਂਦਾ ਹੈ। ਅਤੇ ਇੰਨੀ ਜਾਣਕਾਰੀ ਮਿਲਦੀ ਰਹੀ। ਫਿਰ ਬਾਅਦ ਵਿੱਚ ਜਦੋਂ ਉੱਨੀ ਸੌ ਚੁਰਾਨਵੇਂ ਵਿੱਚ ਉਹਨਾਂ ਦੀ ਡੈਥ ਹੋ ਗਈ, ਅਤੇ ਲੋਕਲ ਗੁਰਦੁਆਰਾ, ਜਿਵੇਂ ਦੱਸਿਆ ਡਾਕਟਰ ਗੁਰਦੇਵ ਸਿੰਘ ਉਹਨਾਂ ਨੇ, ਦਮਦਮ ਗੁਰਦੁਆਰਾ, ਉੱਥੇ ਬਹੁਤ ਛੋਟੀ ਉਮਰ 'ਚ, ਸਤਾਈ ਸਾਲ ਦੀ ਉਮਰ 'ਚ ਜਨਰਲ ਸੈਕਟਰੀ ਬਣ ਗਏ, ਅਤੇ ਹਵਾਈ ਅੱਡੇ ਦੇ ਨਾਲ ਹੈ। ਅਤੇ ਉੱਥੇ ਫਿਰ ਜਦੋਂ ਮੇਰੀ ਆਦਤ ਕਿਉਂਕਿ ਘਰੋਂ ਪਹਿਲਾਂ ਹੀ ਸੀਗੀ, ਜਗਿਆਸੂ ਸੁਭਾਅ ਸੀਗਾ, ਲੋਕਾਂ ਨਾਲ ਰਾਬਤਾ, ਕੋਈ ਵੀ ਚਾਹੇ ਕਿਹੋ ਜਿਹਾ ਵੀ ਹੋਵੇ, ਮਤਲਬ ਜਿਹਨੂੰ ਆਪਾਂ ਚਾਹੇ ਦਿੱਖ ਤੋਂ ਕਈ ਵਾਰੀ ਲੱਗਦਾ ਵੀ ਨਹੀਂ ਹੈ, ਉਹਨੂੰ ਵੀ ਕੋਲ ਬਿਠਾ ਕੇ ਉਹਨੂੰ ਪੁੱਛਣਾ ਵੀ ਕਿੱਥੋਂ ਆ, ਕਿਵੇਂ ਆ, ਕੀ ਤਕਲੀਫ ਆ, ਉਹ ਆਦਤ ਜਿਹੀ ਬਣ ਗਈ ਸੀਗੀ। ਅਤੇ ਉਸ ਤਰੀਕੇ ਨਾਲ ਹੀ ਜਦੋਂ ਗੁਰਦੁਆਰਾ ਸਾਹਿਬ ਵਿੱਚ ਬਹੁਤ ਸਾਰੇ ਪਾਠੀ ਆਉਂਦੇ ਸੀ, ਉਹ ਰੌਲ ਲਾਉਂਦੇ ਸੀ ਇੱਥੇ, ਅਤੇ ਉਹਨਾਂ ਨਾਲ ਫਿਰ ਮੈਂ ਅਤੇ ਜਦ ਕਿ ਕਮੇਟੀ ਦੇ ਦੂਜੇ ਮੈਂਬਰ ਜਿਹੜੇ ਹੁੰਦੇ ਸੀ, ਉਹ ਉਹਨਾਂ ਨੂੰ ਕਹਿੰਦੇ ਸੀ ਨਾ ਇਹਨਾਂ ਨੂੰ ਰੌਲ ਨਾ ਦਿਓ, ਇਹ ਇਹਨਾਂ ਦੀ ਉਚਾਰਨ ਚੰਗਾ ਨਹੀਂ, ਇਹਨਾਂ ਦਾ ਫਲਾਣਾ ਚੰਗਾ ਨਹੀਂ, ਇਹਨਾਂ ਨੂੰ ਬਾਹਲਾ ਪਤਾ ਨਹੀਂ ਹੈਗਾ। ਪਰ ਜਦੋਂ ਮੈਂ ਉਹਨਾਂ ਦਾ ਸੰਪਰਕ ਕੀਤਾ, ਉਹਨਾਂ ਦੇ ਬਾਰੇ ਗੱਲਾਂ ਬਾਤਾਂ, ਉਹਨਾਂ ਬਾਰੇ ਜਾਣਕਾਰੀ ਲੈਣ ਲੈਣੀ ਸ਼ੁਰੂ ਕੀਤੀ, ਤਾਂ ਮੈਂ ਉਹਨਾਂ ਨੂੰ ਜ਼ਿਆਦਾ ਪ੍ਰੇਫਰ ਕਰਨ ਲੱਗਿਆ punjab ਵਾਲੇ ਪਾਠੀਆਂ ਨਾਲੋਂ, ਗ੍ਰੰਥੀਆਂ ਨਾਲੋਂ। ਅਤੇ ਮੈਂ ਉਹਨਾਂ ਬੇਸ਼ੱਕ ਮੇਰੀ ਕਈ ਵਾਰੀ ਉਹਨਾਂ ਨਾਲ ਕਮੇਟੀ ਦੇ ਹੋਰ ਮੈਂਬਰਾਂ ਨਾਲ ਬਹਿਸਬਾਜ਼ੀ ਵੀ ਹੁੰਦੀ, ਜਾਂ ਮੈਂ ਆਪਦਾ ਕਈ ਵਾਰੀ ਪਾਵਰ ਵੀ ਵਰਤ ਲੈਂਦਾ, ਅਤੇ ਮੈਂ ਉਹਨਾਂ ਨੂੰ ਅਲਾਓ ਕਰਦਾ ਬਈ ਤੁਸੀਂ ਪਾਠ ਜ਼ਰੂਰ ਕਰਨਾ ਹੈ, ਇਹ ਤੁਸੀਂ ਕੀਰਤਨ ਜ਼ਰੂਰ ਕਰਨਾ ਹੈ। ਜਿਹੜੇ ਕੀਰਤਨੀ ਜਥੇ ਆ ਉਹਨਾਂ ਨੂੰ ਮੈਂ ਪ੍ਰੈਫਰੈਂਸ ਦੇਣ ਲੱਗ ਗਿਆ। ਇਸ ਤਰੀਕੇ ਨਾਲ ਉਹਨਾਂ ਦਾ ਕਲੋਜ਼ਨੈਸ ਸ਼ੁਰੂ ਹੋ ਗਈ। ਉਸ ਤੋਂ ਬਾਅਦ ਮੈਂ ਕੋਈ ਰਾਜਨੀਤਿਕ ਬੰਦਾ ਤਾਂ ਹੈ ਨਹੀਂ, ਪਰ ਜਿਵੇਂ ਅਕਾਲ ਪੁਰਖ ਦੀ ਮਰਜ਼ੀ ਸੀ, ਦੋ ਹਜ਼ਾਰ ਛੇ ਵਿੱਚ ਸਿੱਖ ਮਿਸ਼ਨ ਪੂਰਬੀ ਭਾਰਤ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਹਾਪੜ ਵੀ ਖੋਲ੍ਹਿਆ, ਉਹ ਬਹੁਤ ਚਿਰ ਪਹਿਲਾਂ ਖੋਲ੍ਹਿਆ, ਬੜੇ ਕੰਮ ਪਹਿਲਾਂ ਕੀਤੇ ਆ ਉਹਨਾਂ ਨੇ। ਅਤੇ ਉਸੇ ਤਰੀਕੇ ਨਾਲ ਅਮਰੀਕਾ 'ਚ ਵੀ ਇੱਕ ਖੁੱਲ੍ਹਿਆ ਸੁਣਿਆ, ਅਤੇ ਉਸ ਤਰੀਕੇ ਨਾਲ ਈਸਟ india ਦਾ ਜਿਹੜਾ ਖੁੱਲ੍ਹਿਆ, ਉਹ ਦ ਦਾਸ ਨੂੰ ਉਹਦੀ ਜ਼ਿੰਮੇਵਾਰੀ ਐਜ਼ ਏ ਕਨਵੀਨਰ ਅਤੇ ਆਨਰਰੀ ਇੰਚਾਰਜ ਬਿਨਾਂ ਤਨਖਾਹ ਤੋਂ, ਅਤੇ ਉਹ ਸੇਵਾ ਮਿਲ ਗਈ। ਅਤੇ ਉਹ ਉਹਦਾ ਮੈਂ ਫਿਰ ਜਿਹੜਾ ਪਹਿਲਾਂ ਮੇਰਾ ਜਿਹੜਾ ਤਜਰਬਾ ਸੀ ਉਸ ਦਾ ਫੁੱਲ ਐਡਵਾਂਟੇਜ ਮੈਂ ਉਹ ਲੈਣ ਲੱਗਿਆ। ਜਿਹੜੇ ਪ੍ਰਚਾਰਕ ਸੀਗੇ, ਮੈਂ ਇਸ ਉਹਨਾਂ ਨੂੰ ਕਿਤੇ ਆਮ ਵੱਡੇ ਗੁਰਦੁਆਰਿਆਂ ਵਿੱਚ ਜਾਂ ਜਿੱਥੇ ਸਿੱਖ ਸੰਗਤ ਜਿਹੜੀ ਖਾਸ ਕਰ punjab ਵਾਲੀ ਵੱਸਦੀ ਹੈ, ਉੱਥੇ ਮੈਂ ਨਹੀਂ ਸੀ ਉਹਨਾਂ ਨੂੰ ਭੇਜਦਾ। ਮੈਂ ਫਿਰ ਉਹ ਜਗ੍ਹਾ ਨੂੰ ਜਿੱਥੇ ਜਿੱਥੇ ਉਹਨਾਂ ਦੇ ਰੂਟਸ ਪਹਿਲਾਂ ਮੈਂ ਇੱਕ ਰੋਡ ਮੈਪ ਜਿਹਾ ਤਿਆਰ ਕਰ ਲਿਆ ਸੀਗਾ, ਅਤੇ ਉਹ ਉਸ ਤਰੀਕੇ ਨਾਲ ਉਹਨਾਂ ਨੂੰ ਮੈਂ ਉੱਥੇ ਭੇਜਣ ਲੱਗਿਆ। ਜਦੋਂ ਕੈ ਉਹਨਾਂ ਗੁਰਮਤਿ ਕੈਂਪ ਲਾਉਣ ਲੱਗੇ, ਅਤੇ ਗੁਰਮਤਿ ਦੇ ਕੈਂਪ ਵਿੱਚ ਇੱਥੇ ਗੁਰਮੁਖੀ ਸਿਖਾਉਣੀ, ਆਪਣੇ ਉਹੀ ਜਿਹੜੀ ਗੁਰੂ ਬੋਲੀ ਵਾਲੀ ਗੱਲ ਪ੍ਰੋਫੈਸਰ ਸਾਹਿਬ ਨੇ ਕੀਤੀ ਹੈ, ਅਤੇ ਇਸ ਤਰੀਕੇ ਨਾਲ ਮੈਂ ਉਹਨਾਂ ਨੂੰ ਜਾ ਕੇ ਸਮਝਾਉਣਾ ਵੀ ਇਹ ਦੇਖੋ, ਜਿਵੇਂ ਇੱਕ ਅਰਬੀ ਜੋ ਹੈ ਜਾਂ ਮਤਲਬ ਆਪਣਾ ਬੰਗਾਲੀ ਮੁਸਲਮਾਨ ਹੈ, ਉਹ ਸਾਰਿਆਂ ਲਈ ਜੋ ਕੁਰਾਨ ਸਮਝਣ ਲਈ ਅਰਬ ਉਹਨਾਂ ਦੀ ਅਰਬੀ ਫਾਰਸੀ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਅਤੇ ਇੱਕ ਸੰਸਕ੍ਰਿਤ ਦੀ ਨੌਲੇਜ ਇੱਕ ਪੰਡਿਤ ਨੂੰ ਜਿਹੜਾ ਵੇਦ ਨੂੰ ਸਮਝਣਾ ਹੈ, ਉਹਦਾ ਅੰਤਰੀਮ ਭਾਵ ਸਮਝਣਾ ਹੈ, ਤਾਂ ਸੰਸਕ੍ਰਿਤ ਦਾ ਗਿਆਨ ਵੀ ਜ਼ਰੂਰੀ ਹੁੰਦਾ ਹੈ। ਅਤੇ ਉਵੇਂ ਤੁਹਾਡੀ ਭਾਸ਼ਾ ਤੁਹਾਡੀ ਭੋਜਪੁਰੀ ਹੈ, ਤੁਹਾਡੀ ਭਾਸ਼ਾ ਮਗਹੀ ਹੈ, ਤੁਹਾਡੀ ਭਾਸ਼ਾ ਬੰਗਾਲੀ ਹੈ, ਪਰ ਤੁਹਾਨੂੰ ਗੁਰਮੁਖੀ ਇਸ ਕਰਕੇ ਜਾਣਨੀ ਜ਼ਰੂਰੀ ਹੈ ਕਿਉਂਕਿ ਤੁਹਾਡੀ ਗੁਰੂ ਦੀ ਬੋਲੀ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ। ਅਤੇ ਇਸ ਤਰੀਕੇ ਨਾਲ ਇੱਕ ਉਹਨਾਂ ਦੇ ਅੰਦਰ ਵੀ ਖੁਸ਼ੀ ਹੁੰਦੀ। ਅਤੇ ਮੈਂ ਤੁਹਾਨੂੰ ਦੱਸਾਂ, ਵੀ ਕੈਂਪ ਦੇ ਵਿੱਚ ਤਿੰਨ ਤਿੰਨ ਦਿਨ ਦੇ ਵਿੱਚ, ਚਾਰ ਚਾਰ ਦਿਨ ਦੇ ਵਿੱਚ ਉਹ ਬੱਚੇ ਜਿਹੜੇ ਨਹੀਂ ਸੀ ਬੋਲ ਸਕਦੇ, ਉਹ ਚੌਥੇ ਦਿਨ ਜਦੋਂ ਲੈਕਚਰ ਕੰਪੀਟੀਸ਼ਨ ਹੁੰਦਾ ਸੀ ਤਾਂ ਉਹਦੇ ਵਿੱਚ ਬਹੁਤ ਸੋਹਣਾ ਧੜੱਲੇਦਾਰ ਭਾਸ਼ਣ ਵੀ ਸਿੱਖੀ ਦੇ ਉੱਪਰ ਦੇ ਜਾਂਦੇ ਸੀਗੇ। ਇਹ ਪ੍ਰਾਪਤੀਆਂ ਸਾਡੀਆਂ ਹੁੰਦੀਆਂ ਸੀ। ਪਰ ਮੈਂ ਉਹ ਕੈਂਪ ਦੇ ਵਿੱਚ ਸਾਡੇ ਪ੍ਰਚਾਰਕ ਤਾਂ ਇੱਧਰ ਲੱਗੇ ਰਹਿੰਦੇ ਸੀਗੇ ਅਤੇ ਮੈਂ ਨਾਲ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਬਜ਼ੁਰਗਾਂ ਨੂੰ ਮਿਲਣਾ ਵੀ ਹਾਂ ਦੱਸੋ ਬਾਬਾ ਜੀ ਕਦੋਂ ਆਏ, ਕਿਵੇਂ ਆਏ, ਪੁਰਾਣੀਆਂ ਗੱਲਾਂ ਦੱਸੋ, ਅਤੇ ਮੈਂ ਨੋਟ ਕਰੀ ਜਾਣਾ। ਅਤੇ ਫਿਰ ਇੱਕ ਇੱਕ ਕਰਕੇ ਕੁਛ ਮੇਰੇ 'ਚ ਬਹੁਤ ਜ਼ਿਆਦਾ ਪਪੂਲਰ ਮੇਰੇ ਆਰਟੀਕਲ ਵੀ ਯੂਨੀਵਰਸਿਟੀਆਂ ਵਿੱਚ ਵੀ ਛਪੇ, ਗੁਰਮਤਿ ਪ੍ਰਕਾਸ਼ 'ਚ ਵੀ ਰੈਗੂਲਰ ਛਪਦੇ ਰਹੇ, ਸਿੱਖ ਰਿਵਿਊ 'ਚ ਬਹੁਤ ਜ਼ਿਆਦਾ ਆਰਟੀਕਲ ਮੇਰੇ ਛਪੇ ਆ। ਅਤੇ ਇਸ ਤਰੀਕੇ ਨਾਲ ਇਹ ਜਿਹੜੀ ਕਿਤਾਬ ਦੀ ਵਿੱਧ ਇਹ ਬਣਦੀ ਗਈ। ਫਿਰ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਮੈਂ ਫਿਰ ਨਾਲ ਜਿਵੇਂ ਕੰਟੈਂਪਰੇਰੀ, ਕਿਉਂਕਿ ਹਿਸਟਰੀ ਦੀ ਜਿਹੜੀ ਗੱਲ ਹੈਗੀ ਆ ਉਹ ਵਿਦਆਊਟ ਰੈਫਰੈਂਸਸ ਜਾਂ ਅਥੈਂਟਿਕ ਸੋਰਸ ਦੇ ਉਹ ਕਹਾਣੀ ਬਣ ਕੇ ਹੀ ਰਹਿ ਜਾਂਦੀ ਹੈ। ਇਸ ਕਰਕੇ ਨਾਲ ਕੰਟੈਂਪਰੇਰੀ ਮੈਂ ਜਿਹੜਾ ਪੜ੍ਹਨਾ ਵੀ ਸ਼ੁਰੂ ਕੀਤਾ ਅਤੇ ਕਾਫੀ ਸਮਝੋ ਮੈਂ ਇੱਕ ਐਡਵਾਂਟੇਜ ਵੀ ਹੈ, ਜੇ ਮੈਂ ਜੇ ਮੇਰੇ ਫਾਦਰ ਢੁੱਡੀਕਿਆਂ ਤੋਂ ਉੱਥੇ ਨਾ ਗਏ ਹੁੰਦੇ ਬੰਗਾਲ 'ਚ ਅਤੇ ਮੈਂ ਬੰਗਾਲ 'ਚ ਨਾ ਜੰਮਿਆ ਹੁੰਦਾ, ਮੈਂ ਵੀ ਬੰਗਲਾ ਭਾਸ਼ਾ ਨਹੀਂ ਸੀ ਜਾਣਨੀ, ਮੈਂ ਲੋਕਲ ਅੰਗਰੇਜ਼ਾਂ ਦੇ ਜਿਹੜੇ ਰਿਕਾਰਡਸ ਹੈਗੇ ਆ ਉਹ ਵੀ ਨਹੀਂ ਸੀ ਮੈਂ ਲੱਭ ਸਕਣੇ। ਅਤੇ ਸਾਰਾ ਕੁਛ ਇਹ ਐਡਵਾਂਟੇਜ ਹੀ ਹੈ। ਜਦ ਕਿ ਬਚਪਨ 'ਚ ਅਸੀਂ ਸਾਡੇ ਫਾਦਰ ਨਾਲ ਗਿਲਾ ਵੀ ਕਰੀਦਾ ਸੀ ਵੀ ਕਿੱਥੇ ਤੁਸੀਂ ਸਾਨੂੰ ਬੰਗਾਲ ਦੇ ਵਿੱਚ ਅਸੀਂ ਪੈਦਾ ਹੋਏ, punjab 'ਚ ਹੁਣ ਜਦੋਂ punjab ਤੋਂ ਛੁੱਟੀਆਂ ਦੇ ਵਿੱਚ ਵਾਪਸ ਜਾਣਾ ਤਾਂ ਰੋਂਦੇ ਰੋਂਦੇ ਅਸੀਂ ਕਲਕੱਤੇ ਨੂੰ ਜਾਣਾ ਵੀ ਕਿੱਥੇ ਫਿਰ ਜਾ ਜਾ ਰਹੇ। ਪਰ ਮਤਲਬ ਸਮਝੋ ਵੀ ਇਹ ਵਰਦਾਨ ਹੀ ਰਿਹਾ ਪਿਤਾ ਜੀ ਦਾ ਜਾਣਾ ਅਤੇ ਸਾਡਾ ਉੱਥੇ ਜੰਮਣਾ ਅਤੇ ਸਾਡਾ ਉੱਥੇ ਉਸ ਸਮਾਜ ਦੇ ਵਿੱਚ। ਅਤੇ ਇੱਕ ਐਡਵਾਂਟੇਜ ਹੋਰ ਸੀ, ਸਾਡੇ ਪਿਤਾ ਜੀ ਇੱਕ ਬਹੁਤ ਸ਼ੁਰੂ ਤੋਂ ਹੀ, ਨਹੀਂ ਤਾਂ ਆਮ ਸਿੱਖ ਬੜੇ ਰਹਿੰਦੇ ਆ, ਪਰ ਜਿਹੜੇ ਪੰਜਾਬੀ ਸਿੱਖ ਹੈਗੇ ਆ ਉਹ ਆਪਦੇ ਵਿੱਚ ਹੀ ਇੱਕ ਸਰਕਲ ਜਿਹਾ ਬਣਾ ਕੇ ਰੱਖਦੇ ਆ। ਮੇਰੇ ਪਿਤਾ ਜੀ ਦਾ ਵੀ ਸਰਕਲ ਜਿਹੜਾ ਬਿਯੋਂਡ that ਸੀਗਾ ਅਤੇ ਉਹ ਮੇ ਸਾਡੇ ਵਿੱਚ ਵੀ ਮੇਰੇ ਤਕਰੀਬਨ ਨੜਿਨਵੇਂ ਪਰਸੈਂਟ ਜਿਹੜੇ ਦੋਸਤ ਹੈ ਉਹ ਸਿੱਖ ਨਹੀਂ ਸੀਗੇ ਜਾਂ ਬੰਗਾਲੀ ਸੀ ਜ਼ਿਆਦਾ, ਜਿਨ੍ਹਾਂ ਤੋਂ ਜਿਨ੍ਹਾਂ ਦੇ ਘਰਾਂ ਵਿੱਚ ਜਾਣਾ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਕਿਤਾਬਾਂ ਹੀ ਕਿਤਾਬਾਂ ਦਿਸਣੀਆਂ, ਉਹਨਾਂ ਦੇ ਘਰ 'ਚ ਕੋਈ ਹੋਰ ਚੀਜ਼ ਨਹੀਂ ਸੀ ਮੈਨੂੰ ਮਿਲਦੀ। ਰਵਿੰਦਰਨਾਥ ਦੀ, ਕਾਜੀ ਨਜ਼ਰੁਲ ਇਸਲਾਮ ਦੀ, ਸ਼ਰਤ ਚੰਦਰ ਬੋਸ, ਸ਼ਰਤ ਚੰਦਰ ਚੈਟਰਜੀ ਦੀ, ਇਹ ਡਿਫਰੈਂਟ ਡਿਫਰੈਂਟ ਆਥਰਸ ਦੀ, ਅਤੇ ਉਹਨੂੰ ਮਾਣ ਨਾਲ ਰੱਖਦੇ ਸੀ ਅਤੇ ਦਿਖਾਉਂਦੇ ਸੀ ਵੀ I am literate. ਜਦ ਕਿ ਸਾਡੇ ਅਮੀਰ ਬੰਦਿਆਂ ਦੇ ਘਰਾਂ ਦੇ ਵਿੱਚ ਉਹ ਬੋਤਲਾਂ ਹੁੰਦੀਆਂ ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ, ਮਤਲਬ ਇਹ ਉੱਥੋਂ ਆਈ ਹੈ ਜੀ, ਉੱਥੋਂ ਆਈ ਹੈ ਕਿਤਾਬ, ਸ਼ਾਇਦ ਵਿਰਲੀ ਮਤਲਬ ਪ੍ਰਾਪਤੀ ਹੈ ਸਾਡੀ। ਅਤੇ ਇਸ ਤਰੀਕੇ ਨਾਲ ਇਹ ਇਹ ਸਾਰੇ ਜਿਹੜੇ ਐਡਵਾਂਟੇਜ ਸੀ ਮੈਨੂੰ ਮਿਲੇ ਅਤੇ ਅੱਜ ਮੈਂ ਸੋਚਦਾ ਬਈ it was boon to me for me. ਅਤੇ ਮੈਂ ਉਹਨਾਂ ਚੀਜ਼ਾਂ ਦੇ ਵਿੱਚੋਂ ਆਰਕਾਈਵਲ ਮਟੀਰੀਅਲ ਬਹੁਤ ਲੱਭਿਆ। ਤੇ ਜਿਹੜੀ ਇਹ ਕਿਤਾਬ ਤਾਂ ਜਿਹੜੀ ਆਈ ਹੈ, ਇਹ ਇਹਦੇ ਵਿੱਚ ਜਿਹੜੇ ਅੱਡ ਅੱਡ ਚੈਪਟਰਸ ਆ from different routes, right from starting of Guru Nanak, ਜਿਵੇਂ ਸਾਲਸ ਰਾਏ ਜੌਹਰੀ ਤੇ ਅਦਰ ਕਾ ਅਰੋੜਾ, who were they? They were from Khatri, ਤੇ ਖੱਤਰੀ ਲੋਕ ਪਹਿਲਾਂ ਤੋਂ ਹੀ ਉੱਥੇ ਜਾ ਵੜੇ ਸੀ। ਫਿਰ ਉਹਨਾਂ ਜਿਹੜੇ ਆਪਾਂ ਗੱਲ ਕਰ ਰਹੇ ਹੁਕਮਨਾਮੇ, ਹਾਥੀ ਦੀ ਲੋੜ ਹੈ, ਘੋੜਿਆਂ ਦੀ ਲੋੜ ਹੈ, ਤੇ ਕਿੰਨੇ ਰਿਚ ਉੱਥੇ ਸਿੱਖ ਹੋਣਗੇ ਕਿ ਗੁਰੂ ਸਾਹਿਬ ਉਹਨਾਂ ਦੇ ਭਰੋਸਾ ਕਰਦੇ ਸੀ ਤੇ ਉਹਨਾਂ ਦਾ ਉਹਨਾਂ ਉਹਨਾਂ ਦੀ ਵੀ ਉਹ ਸਿੱਖਾਂ ਦੀ ਗੁਰੂ ਸਾਹਿਬ ਦੇ ਉੱਪਰ ਇੰਨੀ ਆਸਥਾ ਸੀ। ਉਹ ਜਦ ਜਦ ਗੁਰੂ ਸਾਹਿਬ ਕੁਛ ਚਾਹੁੰਦੇ ਸੀ, ਚੀਰੇ ਵਾਲੀ ਪੱਗ ਤੇ ਈਵਨ ਮਤਲਬ ਕਬੂਤਰ ਵੀ ਆਏ ਜਿਹੜੇ ਸੁਨੇਹਾ ਲੈ ਕੇ ਜਾਂਦੇ ਆ, ਉਹ ਵੀ ਪਟਨੇ ਤੋਂ ਟ੍ਰੇਨਡ ਕਰਕੇ ਇੱਥੇ ਭੇਜੇ ਜਾਂਦੇ ਸੀ। ਤੇ ਬਹੁਤ ਇੱਕ ਲੰਬਾ ਲੰਬੀ ਲਿਸਟ ਹੈ। ਤੇ ਇਸ ਤਰੀਕੇ ਨਾਲ ਇੱਕ ਗੁਰੂ ਸਾਹਿਬ ਨਾਲ ਰਾਬਤਾ ਤਿਆਰ ਕੀਤਾ, ਫਿਰ ਕਿਸ ਤਰੀਕੇ ਨਾਲ ਡਿਫਰੈਂਟ ਡਿਫਰੈਂਟ ਰੂਟਸ ਤੋਂ ਸਿੱਖ ਬਣੇ। ਤੇ ਇਹ ਕਰਦੇ ਕਰਦੇ ਅਖੀਰ ਦੇ ਵਿੱਚ ਜਿਹੜਾ ਹਲ ਅਲੀਆ ਦੀ ਗੱਲ, ਉਹ ਅੱਜ ਵੀ ਆਪਾਂ ਨੂੰ ਲੋੜ ਹੈ ਉਸ ਤਰੀਕੇ ਦਾ ਇੱਕ ਰੋਲ ਜਿਹੜਾ ਰੋਡ ਮੈਪ punjab ਵੀ ਤਿਆਰ ਕਰ ਸਕਦੇ ਹਾਂ। ਜੇ ਆਪਾਂ ਸੌ ਹਰ ਬਲਾਕ ਦੇ ਵਿੱਚ ਘਰ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਬਹੁਤ ਸਾਰੇ ਜਿਹੜੇ ਬਿਹਾਰੀ ਹੈ ਇੱਥੇ ਪਿੰਡਾਂ ਦੇ ਵਿੱਚ, ਉਹ ਸਿੱਖਾਂ ਦੇ ਨਾਲ ਨੇੜੇ ਨੇੜੇ ਆਏ ਵੇ ਆ, ਉਹ ਗੁਰਦੁਆਰੇ ਜਾਂਦੇ ਵੀ ਆ, ਉਹ ਲੰਗਰ ਵੀ ਛਕਦੇ ਆ ਤੇ ਕਈ ਵਾਰੀ ਉਹ ਸੁੱਖਾਂ ਵੀ ਜੇ ਲਾਉਂਦੇ ਤਾਂ ਗੁਰਦੁਆਰੇ ਜਾ ਕੇ ਲਾਉਂਦੇ ਆ। ਇਸ ਤਰੀਕੇ ਦੀ ਗੱਲਾਂ ਵੀ ਆ। ਤੇ ਉਹ ਤਾਂ ਜੇ ਆਪਾਂ ਇੱਕ ਜ਼ਿਲ੍ਹੇ ਦੇ ਵਿੱਚ ਫਰਜ਼ ਕਰੋ ਸੌ ਸੌ ਬੰਦੇ ਨੂੰ ਆਪਾਂ ਨੇੜੇ ਲਿਆਂਦਾ, ਉਹ ਸੌ ਤੋਂ ਫਿਰ ਉਹ ਇੱਕ ਮਲਟੀਪਲਾਈ ਹੋਣ ਲੱਗ ਜਾਣਾ ਉਹਨਾਂ ਨੇ। ਜੇ ਉਹਨਾਂ ਨੇ ਆਪਣੇ ਗਾਂਹ ਜਾ ਕੇ ਆਪਣੇ ਗੁਰੂ ਨਾਨਕ ਦੇ ਸੱਚੇ ਮਿਸ਼ਨਰੀ ਬਣ ਜਾਣਾ, ਉਹਨਾਂ ਨੇ ਸੌ ਤੋਂ ਹਜ਼ਾਰ ਕਰ ਲੈਣਾ, ਹਜ਼ਾਰ ਤੋਂ ਲੱਖ ਹੋ ਸਕਦਾ। ਇੱਥੇ ਜਿਹੜੀ ਖਲਾ ਹੈ, ਜਿਹੜੀ ਆਪਾਂ ਗੈਪ ਕਹਿੰਦੇ ਆ ਜਾਂ ਪੋਪੂਲੇਸ਼ਨ ਦਾ ਜਿਹੜਾ ਡਿਸਬੈਲੈਂਸ ਆ, ਉਹ ਕਦੇ ਵੀ ਨਹੀਂ ਹੋਊਗਾ ਜੇ ਆਪਾਂ ਇਸ ਤਰੀਕੇ ਨਾਲ ਕੋਈ ਰੋਡ ਮੈਪ ਆਪਾਂ ਤਿਆਰ ਕਰੀਏ। ਤੁਹਾਡੇ ਤੁਸੀਂ ਬੁੱਧੀਜੀਵੀ ਹੋ, ਤੁਸੀਂ punjab ਦੇ ਸਾਡੇ ਸਿਰ ਕੱਢ ਹੋ ਤੇ ਸਿੱਖਾਂ ਦੇ ਵੀ ਸਿਰ ਕੱਢ ਹੋ, ਤੇ ਤੁਸੀਂ ਇਹ ਰੋਡ ਮੈਪ ਜ਼ਰੂਰ ਇਹ ਕੁਛ ਬਣਾਓ। ਤੇ ਕਿਤੇ ਵੀ ਲੋੜ ਹੋਵੇ, ਕਿਉਂਕਿ ਬਿਹਾਰ ਨੂੰ ਮੈਂ ਸਿਰਫ ਪੜ੍ਹਿਆ ਨਹੀਂ, ਉਹਦੇ ਬਿਹਾਰ ਦੇ ਵਿੱਚ ਕੜ੍ਹਿਆ ਵੀ ਆ, ਤੇ ਬਿਹਾਰ ਈਸਟ india ਦੇ ਹਰ ਜ਼ਿਲ੍ਹੇ ਦੀ, ਹਰ ਪ੍ਰਾਂਤ ਦੀ, ਇਲਾਕੇ ਦੀ ਬੋਲੀ ਦੇ ਬਾਰੇ ਮੈਨੂੰ ਮਤਲਬ ਪਤਾ ਹੈ ਵੀ ਕਿਹੜੀ ਬੋਲੀ ਕਿਹੜੀ ਬੋਲ ਰਿਹਾ, ਤੇ ਮੈਂ ਬੋਲ ਵੀ ਸਕਦਾ ਤੇ ਉਹ ਕਲਚਰ ਨੂੰ ਵੀ ਬਹੁਤ ਛੇਤੀ ਅਡਾਪਟ ਵੀ ਸਮ ਕਰ ਸਕਦਾ ਤੇ ਸਮਝ ਵੀ ਲੈਂਦਾ। ਉਹਨਾਂ ਦੇ ਖਾਣ ਪਾਣ ਦੀ ਵੀ ਸਾਂਝਾ ਮੇਰੇ ਨਾਲ, ਜਦੋਂ ਹਰ ਚੀਜ਼ ਪੱਖੋਂ ਮਤਲਬ ਜੇ ਮੈਂ ਨੇੜਤਾ ਇੱਕ ਆਪਦੀ ਬਣਾਈ ਹੋਈ ਹੈ। ਇਸੇ ਤਰੀਕੇ ਨਾਲ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਆਉਣ ਵਾਲਾ ਸਮਾਂ ਹੈ, ਮੈਂ ਉਹਦੇ ਵਿੱਚ ਮੇਰੇ ਕਾਫੀ ਰਿਸਰਚਰਸ ਜਿਹੜੇ ਆ, ਜੇ ਤੁਹਾਡੇ ਆਸ਼ੀਰਵਾਦ ਹੋਊ ਅਕਾਲ ਪੁਰਖ ਦਾ, ਦਸ ਸਾਲ ਦੇ ਵਿੱਚ ਬਹੁਤ ਕੁਛ ਆਉਣਾ ਹੈ, ਬਹੁਤ ਕੁਛ ਪਿਆ ਮੇਰੇ ਕੋਲੇ। ਤੁਸੀਂ ਇਹ ਹੈਰਾਨ ਹੋ ਜਾਓਗੇ, ਈਸਟ india ਦੇ ਵਿੱਚ ਜਿਹੜੇ ਪਹਿਲੇ ਸਰਵੇ ਹੋਏ ਆ ਬਕਸਰ ਦੇ ਯੁੱਧ ਤੋਂ ਬਾਅਦ, ਉਹਦੇ ਵਿੱਚ ਮੈਂ ਉਹ ਉਹਦੇ ਖਰੜੇ ਹੀ ਮੇਰੇ ਕੋਲੇ ਪਏ ਆ। ਉਹਦੇ ਵਿੱਚ ਜਦੋਂ ਬਿਹਾਰ ਦੇ ਵਿੱਚ ਸਿੱਖੀ ਦੀ ਜਦੋਂ ਸਰਵੇ ਕਰ ਰਹੇ ਆ, ਉਹ ਦੇਖ ਰਿਹਾ here among Hindus one fourth are adherent of Nanak.
ਉੱਥੇ ਕੋਈ ਸ਼ਬਦ ਸ- ਉਦਾਸੀ ਨਹੀਂ ਕਹਿੰਦਾ। ਇਹ ਅੰਗਰੇਜ਼ਾਂ ਦੀ ਸਰਵੇ ਆ, ਉਹ ਬਾਅਦ ਚ ਉਹਨਾਂ ਨੇ ਵੀ ਖ- ਉਹਦਾ ਖਤਮ ਕਰਤਾ। ਕਿਉਂਕਿ ਮੇਰੇ ਕੋਲ ਖਰੜੇ ਆ ਜਿਹੜੇ ਉਹ ਪਏ ਆ, ਉਹਨਾਂ ਉੱਪਰ ਮੈਂ ਸਰਵੇ ਕਰ ਰਿਹਾ। ਹਜ਼ਾਰਾਂ ਥਾਵਾਂ ਨੂੰ ਵਿਜ਼ਿਟ ਕਰ ਚੁੱਕਿਆ। ਗੁਰੂ ਗ੍ਰੰਥ ਸਾਹਿਬ ਥਾਂ ਥਾਂ ਪਏ ਆ, ਪਰ ਮੈਂ ਜ਼ਿਕਰ ਨਹੀਂ ਕਰਦਾ। ਇੱਥੋਂ ਦੇ ਸੋ ਕਾਲਡ ਮਰਜ਼ਾਦਾਵਾਦੀ ਲੋਕ ਨੇ, ਉਹ ਸਾਡੇ ਈਸਟ india ਦਾ ਜਿਹੜਾ ਸਿੱਖ ਇਤਿਹਾਸ ਨੂੰ ਮਲੀਆਮੇਟ ਜਿਵੇਂ punjab 'ਚ ਵੀ ਕਰਦੇ ਆ, ਉੱਥੇ ਵੀ ਜਾ ਵੜਦੇ ਆ। ਚ- ਪਰ ਇਸ ਤਰੀਕੇ ਨਾਲ ਸਾਨੂੰ ਉਹ ਵੀ ਬਚਾਉਣਾ ਹੈ। ਮੈਂ ਇਸ ਕਰਕੇ ਉਹ ਕਿਤਾਬ 'ਚ ਹੀ ਆਊਗਾ ਜਿਹੜਾ ਆਊਗਾ, ਤਾਂ ਕਿ ਆਥੈਂਟਿਸਿਟੀ ਹੋਵੇ ਤੇ ਬ- ਬਾਅਦ 'ਚ ਉਹ ਕੋਈ ਉਹਨੂੰ ਹੱਥ ਵੀ ਨਾ ਲਾ ਸਕੇ। ਤੇ ਇਹੀ ਗੱਲ ਕਹਿੰਦਾ ਹੈ, ਬਹੁਤ ਲੰਬੀਆਂ ਗੱਲਾਂ, ਮੈਂ ਤਾਂ ਸੁਣਨ ਆਇਆ ਤੇ ਆਪਦੀ ਥੋੜ੍ਹੀ ਜਿਹੀ ਗੱਲ ਕਰਕੇ ਮੈਂ ਥੋ- ਤੁਹਾਤੋਂ ਆਸ਼ੀਰਵਾਦ ਲੈਣਾ ਹੈ। ਮੈਂ ਆਪਦੀ ਗੱਲ ਇੱਥੇ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।